ਬੇਟਾ, ਇਹ ਗੁਰਦਾਸਪੁਰ ਤੋਂ।
ਨਹੀਂ, ਕਿੱਥੋਂ 6000 ਤੇਲ ਨਹੀਂ ਖਾਧਾ ਨੇ?
ਗੁਰਦਾਸਪੁਰ ਗਾਂਹ ਗਾਂਹ। ਅਸੀਂ ਕਿਹੜਾ ਜੰਮੂ ਵਿੱਚ ਗਏ?
ਇੱਥੋਂ ਤਾਂ ਗਏ ਜੇ ਕਿ ਨਹੀਂ?
ਅਸੀਂ ਗਏ ਨਵੇਂ ਸ਼ਹਿਰ ਚ।
ਨਹੀਂ, ਇੱਥੋਂ ਤਾਂ ਗਏ ਜੇ ਕਿ ਨਹੀਂ? ਨਵਾਂ ਸ਼ਹਿਰ ਕਿੱਧਰ, ਜੰਮੂ ਕਿੱਧਰ ਹੈ?
ਹਾਂ, ਨਵੇਂ ਸ਼ਹਿਰ ਗਏ।
ਨਵਾਂ ਸ਼ਹਿਰ ਤਾਂ ਇੱਧਰ ਹੈ।
ਅਸੀਂ ਨਵੇਂ ਸ਼ਹਿਰ ਗਏ ਉੱਥੇ।
ਐਵੇਂ ਛੰਡੀ ਜਾਂਦਾ ਹੈ।
ਉੱਥੇ ਵੀ ਗਏ। ਹੈਗਾ।
ਉਹ ਇਸ ਪਿੰਡ ਦਾ ਹੈਗਾ।
ਨਾ, ਨਾ, ਸ਼ਹਿਰ ਹੈ, ਨਵਾਂ ਸ਼ਹਿਰ ਹੈ।
ਨਵਾਂ ਸ਼ਹਿਰ ਉੱਥੇ ਕਿਹੜਾ ਹੈਗਾ? ਉਹ ਹੈਗਾ ਤਾਂ ਹੈ ਉੱਥੇ, ਮੈਂ ਹੁਣੇ ਲਾਵਾਂ ਫੋਨ।
ਜਿਹੜੇ ਮਰਜ਼ੀ ਬੰਦੇ ਪੁੱਛ ਲੈ।
ਉਹ ਬੰਦਾ ਹੈਗਾ ਆਪਣਾ ਜਾਣ ਪਛਾਣ ਵਾਲਾ।
ਨਵਾਂ ਸ਼ਹਿਰ ਸੀ, ਨਵਾਂ ਸ਼ਹਿਰ।
ਕਿੰਨੇ ਪੈਸੇ ਕਮਾ ਕੇ ਲਿਆ? ਇੱਧਰ ਮੂੰਹ ਕਰ।
ਮੈਂ ਉਹਨੂੰ ਆਖੀ, ਫਿਰ ਆਪ ਕਿ ਨਵਾਂ ਸ਼ਹਿਰ ਲੰਘੇ ਬੜਾ ਗਏ ਪਹਾੜਾਂ ਦਾ ਰਾਹ।
ਆਹੋ, ਆਹੋ।
ਮੈਂ ਇੱਧਰ ਆਇਆ ਹੋਇਆ ਨਵਾਂ ਸ਼ਹਿਰ। ਉਹਨੇ ਨਹੀਂ, ਉਹ ਨਹੀਂ ਹੋਰ ਏ।
ਅੱਛਾ। ਇਹ ਮੁੱਕਾ ਨਾਲ ਥੋੜਾ ਜਿਹਾ ਨਿਕਲਦਾ ਵਾ ਸ਼ਾਮ ਨੂੰ ਵਰਮਾ। ਚੈਨ ਲੌਕ ਕੱਢਣਾ ਪੈਣਾ ਪਹਿਲਾਂ ਦਾ।
ਇਹ ਦੂਜਾ ਕਿੰਨਾ, ਇਹ ਹਲਕੀ ਹੈਗੀ ਵਿੱਚ।
ਨਹੀਂ, ਚੈਨ ਨਹੀਂ ਕੱਢਣੀ।
ਕੱਢਣੀ, ਲੌਕ ਕੱਢਣਾ ਪੈਣਾ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਹੈ ਕਿ ਆਪਾਂ Dasmesh ਮਸ਼ੀਨ ਦੇ ਬੰਦੇ ਆ ਗਏ ਆਪਣੇ ਧੋ ਧਵਾਈਆ ਕਰਨ ਵਾਸਤੇ। ਤੇ ਜੇ ਆਪਾਂ ਚਲਾਉਣੇ ਜੀ ਜੁਗਾੜਾ ਤੇ ਇਹਨੂੰ ਧੋਂਦੇ ਆ। ਵੈਸੇ ਤਾਂ ਮਸ਼ੀਨ ਸਾਫ਼ ਹੀ ਹੈ, ਬਾਕੀ ਇਹਦੇ ਮੁਸ਼ਕ ਬਹੁਤ ਆਈ ਜਾਂਦਾ ਹੈ ਕਣਕ ਦਾ। ਕਣਕ ਵਿੱਚ ਬਹੁਤ ਜੰਮੀ ਪਈ ਨਾ, ਐਮਪੀ ਦੀ ਕਣਕ ਹੈ ਇੱਥੇ। ਤੇ ਛਾਨਣੇ ਵਗੈਰਾ ਕੱਢਤੇ ਜਾਂਦੇ। ਆਹ ਟਰੇ ਵੀ ਤੋੜੀ ਤੂੜੀ ਪਈ ਹੈ, ਪੱਥਰਾਂ ਨੇ ਤੋੜੀ ਫਿਰ। ਉੱਥੇ ਪੱਥਰ ਪੁੱਥਰ ਇਕੱਠੇ ਕਰਦੇ ਫਿਰੇ, ਕਣਕ ਵੱਢਦੇ ਫਿਰੇ ਨੇ। ਹੈਂ ਗੋਰੀ, ਪੱਥਰ ਇਕੱਠੇ ਕਰਦੇ ਫਿਰੇ, ਕਣਕ ਵੱਢਦੇ ਫਿਰੇ ਜੀ। ਇੱਧਰ ਮੂੰਹ ਕਰ, ਇੱਧਰ ਦਾ ਮੂੰਹ ਕਰ। ਉਹ ਉੱਥੇ ਕਰਦੇ ਫਿਰੇ ਜੀ। ਦੋ ਦੋ ਦਿਨ ਚਲਾਉਂਦਾ ਰਿਹਾ ਮਸ਼ੀਨ?
ਨਹੀਂ ਚਲਾਉਂਦਾ ਰਿਹਾ।
ਦੋ ਦਿਨ ਚਲਾਈ ਨਹੀਂ?
ਨਾ, ਨਾ।
ਐਂ ਕਰ, ਇਹਨੂੰ ਘੁਮਾ ਕੇ ਚੈਨ ਤਾਂ ਕੱਢੀਏ।
ਉਹ ਇੱਕ ਤਾਂ ਕੱਢ ਲਈਏ।
ਇੱਧਰ ਆ, ਤੈਨੂੰ ਮੈਂ ਦੱਸਾਂ ਕੰਮ, ਬੈਠਾ ਥੋੜਾ ਗੱਲ ਬਣਦੀ, ਇੱਧਰ ਆ।
ਉਹ ਮੈਂ ਪਲੇਟ ਖੋਲ੍ਹਾਂ।
ਉਹ ਰਾਤ ਤੈਨੂੰ ਦੱਸਣਾ ਕੀ ਖੋਲਣਾ। ਇੱਧਰ ਆ, ਉਹ ਬੈਲਟ ਲਾਹੀਏ ਪਹਿਲੇ, ਇੱਧਰ ਆਵੀਂ। ਤੈਨੂੰ ਬੈਲਟ ਦੱਸਾਂ ਕਿਹੜੀ ਲਾਣੀ, ਇੱਧਰ ਆ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਹਾਂ, ਤੇ ਤੂੰ ਦੱਸ ਵੀ ਇਹ ਆਇਆ ਕਿੱਦਾਂ, ਹੁਣ ਮਸ਼ੀਨ ਧੋਣ ਆਇਆ ਕਿ ਉਦਾਂ ਬਹਿਣ ਆਇਆ ਇੱਥੇ?
ਧੋਣ ਆਇਆ।
ਧੋਣ ਆਇਆ ਨਾ, ਫਿਰ ਆਹ ਪੇਚਕਸ ਫੜੀਏ ਆਪਾਂ ਇੱਕ, ਹਾਂ, ਤੇ ਬੈਲਟ ਲਾਹੀਏ ਆ ਜਿਹੜੀ।
ਹਾਂ।
ਉਹ ਵਿੱਚ ਮੁਸ਼ਕਾਟ ਬੜਾ ਆਈ ਜਾਂਦਾ, ਪਤਾ ਨਹੀਂ ਕਾਹਦਾ ਆਈ ਜਾਂਦਾ ਵਿੱਚੋਂ। ਹੈਂ? ਤਾਂ ਬੈਠ ਰਿਹਾ ਜੀ। ਅੱਛਾ, ਮੁਸ਼ਕ 'ਚ ਬਹਿੰਦਾ ਯਾਨੀ ਕਿ।
ਆ ਪਾ ਵੇਖ ਲੈ, ਮੈਂ ਗੇੜਦਾ।
ਤੂੰ ਗੇੜੇਗਾ? ਗੇੜ ਫਿਰ। ਇੱਥੋਂ ਗੇੜ ਲੈ, ਹਾਂ, ਇੱਕੋ ਗੱਲ ਹੀ ਏ।
ਇੱਥੋਂ ਆ ਹੱਥ ਤੇ ਗੇੜ ਲੈ ਗੱਲ।
ਹੁਣ ਇਹ ਨਾ ਸੀ, ਮੈਨੂੰ ਪਤਾ ਕੋਈ ਨਹੀਂ ਗਾ। ਚੱਲ। ਚੱਲ, ਚੱਲ, ਚੱਲ। ਚੱਲ। ਚੱਲ।
ਗੇੜ ਨਿਕਾਲ ਕੋਈ ਨਹੀਂ ਛੱਡਦਾ ਮੈਂ।
ਚੱਲ, ਚੱਲ, ਚੱਲ। ਚੱਲ। ਤੈਨੂੰ ਪਤਾ ਮੈਂ ਕੱਪੜੇ ਪੁਰਾਣੇ ਪਾ ਕੇ ਆਵਾਂ।
ਕੱਪੜੇ ਪੁਰਾਣੇ ਕੀ, ਮੇਰੇ ਨਾਲ ਠੱਗੀ ਵੱਜੀ ਤੇ ਕੱਪੜੇ।
ਕਾਹਦੀ ਠੱਗੀ ਆ? ਪੇਚਕਸ ਚੱਕ ਇੱਥੋਂ, ਕਾਹਦੀ ਠੱਗੀ ਵੱਜੀ ਹੈ?
ਦੱਸਾਂ, ਕਿੱਥੇ ਵੜਨਾ?
ਕਿਵੇਂ? ਦੱਸੀਂ।
ਉਹਨੇ ਨਹੀਂ ਹੁੰਦੇ ਸਟਾਫ ਹੀ ਹੈ, ਉਹ ਖਾਂਦਾ ਟੇਬਲ ਗੋਲੀਆਂ ਗਾਲੀਆਂ। ਇੱਥੇ ਵੀ ਪਿੰਡ ਲੈਂਦੀ ਏ, ਇੱਥੇ ਗੱਲ 5-6 ਦਿਨ ਲੱਗਣਾ, 2-3 ਦਿਨ ਲੱਗਣੇ ਸੀ ਮਸੇ। ਉਹਦੀ ਮਸ਼ੀਨ ਤੇ ਨਵੀਂ ਤੇ। ਮੈਨੂੰ ਕੀ ਕਹਿੰਦੇ ਬਈ ਮੋਟਰਸਾਈਕਲ ਦੇਵੀਂ, ਅੱਗੋਂ ਵੀ ਲੱਗ ਗਏ ਤੇ ਬਾਅਦ ਜੱਟ ਟੈਂਟ ਤੇ ਹੁੰਦੇ ਨੇ। ਉਹਨੇ ਦਿੱਤੇ ਕੋਈ ਟੋਟਾ ਮੋਟਰ ਚੋਰੀ ਵਾਲਾ।
ਅੱਛਾ।
ਉਹ ਲੈ ਗਏ, 70-70 ਬੰਦਾ ਸੀ। ਤਿੰਨ ਬੰਦੇ ਸੀ, ਤਿੰਨੇ ਗਜ ਲਈ, 70-70 ਰੁਪਏ ਹੀ ਮਰਾ ਗਏ।
ਘਰੋਂ ਨਿਕਲ ਗਏ।
ਘਰੋਂ ਨਿਕਲ ਕੇ ਮੋਟਰ ਰੱਖ ਲੈਣ ਦੇ, ਪਤਾ ਕਿਤਨਾ ਵੇਟ ਮੈਂ ਟੈਂਚੀ ਸੀ। ਉਹਦੇ ਯਾਰ ਕੱਪੜੇ ਪੁਰਾਣੇ ਗੰਦੇ ਮੁਸ਼ਕ ਮਰ ਰੱਖ ਕੇ ਵਿੱਚ ਬੂਟ ਨਵੇਂ ਕੱਢ ਲਗਾਈ।
ਤੇਰੀ ਟੈਂਚੀ ਚੋਂ?
ਪੈਂਟ ਸ਼ਰਟ ਸਾਰੀਆਂ ਨਵੀਆਂ ਔਰ ਆਪਾਂ ਆਹ ਵਾਲਾ ਵੀ ਲੈ ਗਏ ਨੇ।
ਤੇਰਾ ਚੁੱਕ ਗਿਆ ਸਾਰਾ?
ਉਹਨੇ ਤਾਂ ਕਹਿ ਖੋਲ੍ਹੀ, ਮੰਮੀ ਕੱਪੜੇ ਕੱਢ ਧੋਈਏ, ਕੱਢ ਦੇ ਵਿੱਚੋਂ ਉਬਲੇ ਨਿਕਲੇ।
ਤੇਰੇ ਨਿਕਲੇ, ਤੂੰ ਕਿਹੜਾ ਧੋਨਾ ਕੱਪੜੇ?
ਉਹਨਾਂ ਦੇ।
ਨਾ ਤੂੰ ਨਹਾਵੇਂ ਨਾ ਧੋਵੇਂ, ਐਵੇਂ ਹੋ ਜਾਂਦਾ।
ਅੱਗ ਲਾਈ, ਫਿਰ ਨਵੇਂ ਲੈਂਦੇ ਨੇ 6000 ਦੇ ਕੱਪੜੇ।
ਉਹ ਚੱਕੀਂ ਪੇਚਕਸ ਇੱਥੋਂ। ਤੇਰੇ ਤਾਂ ਸਿਫਤਾਂ ਤਾਂ ਕਰਨਾ ਜੇ ਤੂੰ ਨਹਾ ਕੇ ਸੌਂਦਾ, ਤੂੰ ਇਵੇਂ ਸੌਂ ਜਾਣਾ, ਤੇਰੇ ਕੱਪੜੇ ਉਹੀ ਨਿਕਲੇ ਸੀ ਵਿੱਚੋਂ, ਹੋਰ ਕੀ ਹੈ?
ਮੈਂ ਨਿਆਰੇ ਲੈਂਦਾ ਨਾ। ਜੋ ਉਹ ਹਿਸਾਬ ਹੈ। ਉਦੋਂ ਪਿੱਛੇ ਮੈਂ ਕੱਲਾ ਫਸ ਗਿਆ।
ਉਹ ਫਿਰ ਕੱਲੇ ਕੰਮ ਕਰਨਾ ਪਿਆ।
ਨਹੀਂ, ਫਿਰ ਲੱਭ ਲੈ ਬੰਦਾ ਕਿੱਥੇ ਮਰਾ।
ਉਹ ਗੇੜ ਆ ਬੂਟਾ ਜਾਈਂ। ਹਾਂਜੀ। ਉਹ ਪੁਲੀ ਜਿਹੜੀ ਬੈਲਟ ਲਾਈ ਨਾ, ਗੇੜੀਂ ਥੱਲੀ ਪੁਲੀ ਤੇ ਜਾ। ਚੈਨ ਲਾਹਣੀ ਹੈ। ਇਹਨੂੰ ਕਿਵੇਂ ਲਿਆ ਨਾਲ ਆ? ਭਾਈ ਲੌਕ ਕਿੱਡਾ ਪਾਈ ਫਿਰਦਾ ਚੈਨ ਨੂੰ ਮਗਰ। ਤੇਰੇ ਕੋਲ ਗਲ ਗੁਲ ਪੈ ਗਿਆ ਤਾਂ ਫੇਰ। ਘੜੀ ਬੰਨ੍ਹੀ ਫਿਰਨਾ ਗਲੇ ਦੇ ਵਿੱਚ।
ਬੂਟੇ ਪਰ ਜਾ।
ਤੂੰ ਜਾ ਗੁਰੀ, ਤੂੰ ਗੇੜ ਕੇ ਆ ਜਾ।
ਪੰਮਾ ਗੇੜੂ ਏ।
ਪੰਮੇ ਨਾਲ ਆਖੇ ਨੀ ਲੱਗਣਾ।
ਪੰਮਾ ਗੇੜੂ ਏ, ਪੰਮਾ ਗੇੜੀਂ।
ਜਾ ਗੇੜ ਕੇ ਆ। ਆ ਵੱਡੀ ਪੁਲੀ ਥੱਲੇ ਜਿਹੜੀ ਬੈਲਟ ਜਿਹਦੇ ਉੱਤੇ ਪਈ ਏ। ਹਾਂ, ਇਸ ਤਰ੍ਹਾਂ ਕਾਹਨੂੰ ਗੇੜ ਹੈ। ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ, ਇਹਦੇ ਚੋਂ ਪੱਥਰ ਲੰਘਿਆ ਸੀ, ਯਾਨੀ ਕਿ ਬੈੱਡ ਚੋਂ ਇੱਥੋਂ ਖੁਰਲੀ ਦੇ ਵਿੱਚੋਂ। ਇੰਨਾ ਆਪਾਂ ਨੂੰ ਪੀਸ ਨਵਾਂ ਲਾਉਣਾ ਪਊਗਾ। ਬਾਕੀ ਆਪਾਂ ਚਾਦਰ ਨਵੀਂ ਲਾਈ ਸੀ ਇਹਦੀ। ਇਹਨਾਂ ਬਾਰੇ ਤੇਰਾ ਕੀ ਕਹਿਣਾ, ਸਟਾਫ ਵਗੈਰਾ ਬਾਰੇ? ਕੀ ਆਂਹਦਾ?
ਹੋਰ ਬੜੇ ਨਾ ਆਖਿਆ ਮੈਨੂੰ ਡਰਾਈਵਰ ਨੇ, ਹਾਰੇ ਨਹੀਂ।
ਕੀ ਆਂਹਦੇ?
ਮਾਲਕ ਨੂੰ ਹੀ ਆਖਿਆ। ਉਹ ਆਂਹਦਾ ਜਦੋਂ ਕੋਈ ਆਵੇ ਤਾਂ ਮੈਨੂੰ ਆਂਹਦਾ ਫੋਨ ਕਰ ਦੇ, ਹਾਰੇ ਹੀ ਆ ਜਾਂਦੇ।
ਅੱਛਾ। ਤੇ ਆ ਹੁਣ ਇਹਦੇ ਤੇ ਬਣ ਕੀ ਕਹਿਣਾ, ਖਾਲੀ ਕਰਨੀ ਚਾਹੀਦੀ ਹੈ ਜਾਂ ਨਹੀਂ?
ਕਰਨੇ ਚਾਹੀਦੇ, ਬਾਕੀ ਹੁਣ ਰਹਿਣ ਦੇ।
ਕੀ ਹੁਣ ਕਿਉਂ ਨਹੀਂ? ਕਰੋ ਨਾ ਇਹਨੂੰ। ਫਿਰ ਤੇ ਵੰਗਾਰ ਕਾਹਦੇ ਵਾਸਤੇ ਬੁਲਾਇਆ ਜੀ ਤੂੰ?
ਦੁੱਕੜ ਤਿੱਕੜ।
ਤਿੰਨ ਹੀ ਨਾ ਕਾਹਦੇ ਵਾਸਤੇ ਤੈਨੂੰ ਬੁਲਾਇਆ ਵੰਗਾਰ ਤੇ?
ਮੇਰਾ ਕੀ ਬਣੇ? ਤਾਂ ਖਾਲੀ।
ਤਿੰਨ ਦਿਨ ਹੋਰ ਚੱਲਦੇ ਨੇ, ਤਿੰਨੇ ਵੀ ਭਰੇ ਜਾਣੇ ਸੀ, ਹਨਾ?
ਇਹ ਹਾਰੇ ਨੇ ਬਈ, ਨਵੀਂ ਮਸ਼ੀਨ ਹੁੰਦੀ ਪਈ।
ਨਹੀਂ, ਪੰਜਾਂ ਵਾਲੇ ਨਹੀਂ ਭਰਿੰਦੇ।
ਕਿੰਦੇ?
ਪੰਜਾਂ ਵਾਲੇ।
ਉਹਦੇ ਭਰਾ ਲੱਦੇ ਨੇ।
ਉਹਦੇ ਚ ਇੱਕ ਰਾਜ ਸੀ, ਉਹ ਤੈਨੂੰ ਦੱਸਣਾ ਹੀ ਨਹੀਂ। ਜੀ ਨਹੀਂ ਕਰਦਾ ਤੇਰਾ ਕੰਮ ਕਰਨ ਨੂੰ ਤੇਰਾ। ਫਿਰ ਆ ਬੈਲਟ ਲਾਈ ਆ ਜਾ।
ਆਪੇ ਹੱਥ ਲੈਣਾ।
ਮੈਂ ਕਦੋਂ ਹੱਦਾ ਹੈ?
ਨਹੀਂ, ਉਹਨਾਂ ਦਾ ਹੁਣ ਕੀ ਮਸਲਾ, ਉਹਨਾਂ ਪੈਸੇ ਦੇਣੇ ਆਪਾਂ ਕਿ ਇੱਧਰ ਦੱਸ ਮੂੰਹ ਕਰ।
1 ਰੁਪਈਆ ਦੇਣਾ ਮੈਂ। 5000 ਰੁਪਏ ਤੇਰੇ ਮੋਟਰਸਾਈਕਲ ਦੇ ਸਕਦੇ।
ਨਹੀਂ, ਹੁਣ ਆਪਾਂ ਨੂੰ ਪੈਸੇ ਦੇਣੇ, ਆਂਹਦਾ ਪੈਸੇ ਲੈਣ ਆਉਣਾ ਹੈ। ਇੱਧਰ ਮੂੰਹ ਕਰ, ਹਾਂ। ਉਹ ਆਂਹਦਾ ਪੈਸੇ ਲੈਣ ਆਉਣਾ ਹੈ।
ਹਾਂ, ਕੋਈ ਚੱਕਰ ਨਹੀਂ, ਅੱਗੋਂ।
ਦੇਣੇ ਨੇ ਕਿ ਨਹੀਂ ਆਪਾਂ?
1 ਰੁਪਈਆ ਨਹੀਂ ਮਿਲਣਾ, ਜਿੱਥੇ ਮਰਜ਼ੀ ਵਾ ਲੈਣਾ। ਉਹਨਾਂ ਦਾ ਘਰਾਂ ਕੋਲ ਕੱਲ ਮੋਟਰਸਾਈਕਲ ਲਗਾਈ, ਪੁੱਛ
ਤੇ ਉਹ 5000 ਕਾ ਦਿੱਤਾ ਸੀ ਫਿਰ, ਮੰਨਿਆ ਹੀ।
ਉਹ ਤੇਰੇ ਮੁੰਡ ਦਿੱਤਾ ਹੈ ਕਿ?
ਅੱਛਾ, ਉਹਨੇ ਨਹੀਂ ਦੇਣਾ ਸੀ।
ਉਹ ਵੀ ਨਹੀਂ ਮਿਲਣਾ ਇਹਨਾਂ ਦੇ।
ਠੀਕ ਹੈ, ਤੇ ਕਿਆ ਬੰਦਾ ਰੱਖਿਆ ਨਾਲ?
ਆਖਰ ਮੋਟਰਸਾਈਕਲ ਖੋਹਣਾ, ਪੁੱਛ ਲੈਣਾ, ਘਰਾਂ ਕੋਲ ਲੰਘ ਗਿਆ।
ਫਿਰ ਤੂੰ ਚੋਰੀ ਨਾਲ ਲੰਘਿਆ ਮੈਂ ਤਾਂ।
ਕੌਣ?
ਤੂੰ।
ਪੁੱਛ ਲੈ, ਮੋਟਰਸਾਈਕਲ ਆ 20 ਸਪੀਡ ਲਗਾ। ਮੈਂ ਤਾਂ ਨਹੀਂ ਮੋਟਰਸਾਈਕਲ ਖੋਹਣਾ।
ਤੂੰ ਮਾਰਾ ਫਿਰ ਉਹਨੂੰ ਆਵਾਜ਼ ਤਾਂ ਮਾਰਦਾ।
ਕਹਿਣ ਲੱਗੇ ਨੇ ਉਹਨੂੰ ਪਹਿਲੇ ਵੇਖਣ ਦੇ, ਮੁਰਗੇ ਉਹ ਲੰਘ ਗਿਆ।
ਹੈਂ? ਤੇ ਰਾਤੀ ਵੇਖਣ। ਚੱਲ ਬੂਟਾ ਏ, ਉੱਤੇ ਚੜ੍ਹ, ਤੈਨੂੰ ਪੁਲੀ ਇੱਕ ਗੇੜਨੀ ਹੈ, ਬੈਲਟ ਲਾਣੀ ਹੈ। ਹੈਂ?
ਕੱਲ ਦਿਨ ਲੰਘਾ 2 ਵਜੇ।
ਹੁਣ ਅੱਜ ਆਵੇਂ ਉਧਰ ਨੂੰ? ਉਧਰ। ਉਹਨਾਂ ਕਰਾਂ ਹੁਣ।
ਕੰਮ ਕਰਤਾ, ਮੈਂ ਲੰਘਣਾ ਹੀ।
ਮੋਟਰਸਾਈਕਲ ਮੇਰਾ ਨਾ ਕਿਤੇ ਲੈ ਜੀ ਤੂੰ ਮੰਗ ਕੇ। ਵੀ ਆਪੇ ਇਹਦਾ ਦੇ ਦੂ ਕੇ ਆ ਜਾਵਾਂਗਾ ਮੈਂ।
ਜਾਣਾ ਹੀ।
ਬਿੰਦਾ ਦੇ ਦੂ ਕੇ ਆ ਜਾਵਾਂਗਾ ਆਪੇ ਨਾਲ, ਕੱਲ ਲੈ ਆਵਾਂ ਛਡਾ ਛਡੂ ਕੇ।
ਨਾ, ਨਾ, ਮੈਂ ਤਾਂ ਨਵਾਂ ਮੋਟਰਸਾਈਕਲ ਲਗਾ ਰਹਾ।
ਅੱਛਾ। ਚਲ ਨਾ ਬੈਲਟ ਲਵਾ ਫਿਰ, ਆ ਵੀ ਚੈਨ ਲਾਈਏ। ਇਹ ਤਾਂ ਆਪਾਂ ਕਰ ਲੈਣੇ ਵੇ, ਆ ਲੈ ਗਿਆ ਕੋਈ ਲੋ ਨਿਕਲ ਗਿਆ। ਤੇ ਚੈਨ ਕੱਢੀਏ ਬਾਹਰ।
ਚੱਲ ਬੜਾ ਗੇੜਾ ਏ।
ਇਹ ਨਹੀਂ ਲਾਣੀ। ਉਹ ਗੋਰੀ, ਉਹ ਲਾਣੀ, ਉਹ ਐਲੀਵੇਟਰ ਵਾਲੀ, ਇੱਧਰ ਮੇਰੇ ਨੂੰ ਇਹ, ਉਹ ਇੱਥੇ ਸਾਹਮਣੇ ਉਹ ਲੈ ਗਈ ਇੱਥੇ। ਬੂਟਾ ਕਿੱਧਰ ਚੜ੍ਹਿਆ ਫਿਰਦਾ? ਥੱਲੇ ਆ ਮਾੜਾ ਜਿਹਾ। ਉੱਥੇ ਕਿਹੜੀ ਬੈਲਟ ਲੱਭਣ ਗਿਆ। ਇਹ ਥੋੜਾ ਲਾਣੀ ਏ, ਅੱਗੋਂ ਲਾ, ਉਧਰ ਲਾ, ਹਾਂ। ਉਧਰ ਸੌਖੀ ਲੈ ਜਾਣੀ ਏ।
ਉੱਤੇ ਹੁਣ ਬਹਿ ਤੇ ਲਾਣਾ ਨਹੀਂ।
ਕਿੱਧਰੋਂ ਲੰਘੇ ਨੇ, ਛਤਰੀ ਇਸੇ ਕਰਕੇ ਛੋਟੀ ਹੀ ਬਣਵਾਈ ਏ, ਬੰਦਾ ਪਰ ਲੰਘ ਕੇ ਆ ਤਾਂ ਜਾਏ ਇੱਧਰ ਨੂੰ। ਐ ਕਿ ਬੂਟਾ ਛਤਰੀ ਵੱਡੀ ਕਰ ਦੇਣੀ ਏ, ਜਿਹੜਾ ਡਰਾਈਵਰ ਨਹੀਂ ਤਾਂ ਪਰ ਉਹਨੂੰ ਧੁੱਪ ਤੇ ਬਿਲਕੁਲ ਹੀ ਨਹੀਂ ਆਉਣ ਦੇਣੀ। ਹੈਂ? ਨਿੱਕਾ ਦੇ ਉਹਨੂੰ ਪੇਚਕਸ ਹੈ। ਉਹ ਨਿੱਕਾ ਦੇ ਆ।
ਨਾ, ਨਾ, ਮੈਂ ਗੇੜਨਾ, ਤੂੰ ਬਸ ਪੇਚ ਅੜਾ ਕਰੇ।
ਉਹ ਨਿੱਕਾ ਦੇਣਾ ਇਹਨੂੰ। ਕੀ ਆਂਦਾ ਹੈ? ਕੀ ਆਂਦਾ ਹੈ?
ਅਰੇ ਨਾ ਗੇੜੇ।
ਦੱਸ, ਅੱਧੀ ਮੱਤ ਨੇ ਸੰਗਲ ਮਾਰੀ ਪਿਆ ਤੇ ਜੇ ਗਲ ਵਿੱਚ ਪਾਈ ਫਿਰਦਾ। ਕਿਵੇਂ?
ਆਂਦਾ ਯਾਰ, ਉਹ ਯਾਰ ਸਾਰੇ ਰਾਹ ਸੁਣੀ ਬੰਦੇ ਨੇ।
ਕੌਣ?
ਕੰਡਕਟਰ ਨੂੰ ਟਕਰਾਇਆ।
ਅੱਛਾ।
ਆਂਦਾ ਯਾਰ, ਉਹ ਫਿਰ ਪੀਂਦੇ ਖਾਂਦੇ ਨੇ, ਤੂੰ ਤਾਂ ਨੱਚ ਲੜੇ ਆ।
ਉਹ ਰਾਹ ਤਾਂ ਸਾਹਮਣੇ ਨਹੀਂ ਗਏ।
ਮੈਂ ਕਿਹਾ ਤੈਨੂੰ ਮੈਂ ਦੱਸਾਂ ਤਾਂ ਕੱਲਾ ਕੱਲਾ ਉਹਨਾਂ ਦਾ ਦੇਖਦਾ।
ਬੂਟਾ ਸੀਟ ਦੇ ਉੱਤੇ ਤੂੰ ਬਹਿ ਗਿਆ ਤੇ ਅੜਾਈ ਕਿੱਧਰ ਫਿਰ? ਨਾ ਲੈ ਪੇਚਕਸ। ਗੋਰੀ ਅਸੀਂ ਗੇੜਨੇ, ਤੂੰ ਜਾ ਉੱਤੇ ਆਈ। ਉਹ ਵੱਡਾ ਪੇਚਕਸ ਦੇ ਦੇ ਉਰੇ। ਪਾਸੇ ਹੋ ਜਾ ਤੂੰ। ਜਿਵੇਂ ਅੱਗੇ ਉਹ ਗੇੜਦਾ ਰਹਿਣਾ, ਹਨਾ? ਉਵੇਂ ਹੀ ਗੇੜ। ਇਹਨੂੰ ਦੱਸੀਂ ਕਿਵੇਂ ਗੇੜਨਾ।
ਗੋਰੀਆ, ਚੈਨ ਖਿੱਚ ਤੂੰ ਥੱਲੇ ਨੂੰ। ਨਹੀਂ ਅੜਦੀ, ਜ਼ੋਰ ਨਾਲ ਖਿੱਚੇ, ਪਹਿਲਾਂ ਫੱਟਾ ਹੀ ਪਿੱਛਾਂ ਕਰ ਲੈ। ਚੱਲ। ਜ਼ੋਰ ਨਾਲ ਖਿੱਚੀ ਆਵੀਂ, ਅੜਾ ਨਾ ਦੇਈਂ ਕਿਤੇ। ਚੈਨਾਂ ਹੀ ਨਿੱਕੀਆਂ ਸੀ ਤੇ। ਅੱਧੀ ਵਿੱਚ ਤਾਂ ਰਹਿ ਗਈ ਲੜ। ਉਹਦੇ ਵੇਲੇ ਚੈਨਾਂ ਨਹੀਂ ਖਰਾਬ। ਜਿਹੜਾ ਇਹਨੇ ਝੂਠ ਮਾਰ ਕੇ ਲੈ ਆਉਂਦਾ ਨਾ, ਆਪਾਂ ਮੰਡੀ ਜਾਣਾ ਹਨਾ। ਹੈ ਗੋਰੀ, ਦੱਸ ਕੇ ਆਇਆ ਤੈਨੂੰ? ਦੱਸਿਆ ਸੀ? ਖਲਾਰਾ ਪੰਮੇ ਤੋਂ ਇਹਦਾ ਪਾ ਲੈ, 10 ਵਾਰ ਡੱਬਾ ਵਿੱਚ ਨਟ ਪਾ ਲੈ, 10 ਵਾਰ ਕੱਢ ਲੈ, ਚੁੱਕ ਚੁੱਕ ਕੇ ਉਧਰੋਂ ਲਈ ਜਾਣਾ। ਇਹ ਕੀ ਹਿਸਾਬ ਹੈ?
ਛੱਡੇ ਕੋਈ ਨਹੀਂ ਨਟ।
ਨਹੀਂ।
ਅੰਦਰ ਕਿੱਥੇ ਰੱਖ ਰੁੱਖ।
10 ਵਾਰ ਤਾਂ ਨਟ ਵਿੱਚ ਪਾਏ, ਫਿਰ ਕੱਢ ਲਏ, ਫਿਰ ਵਿੱਚ ਪਾਏ, ਫਿਰ ਕੱਢ ਲਏ।
ਨਾ, ਛੱਡੇ ਕੋਈ ਨਹੀਂ, ਕਿੱਧਰ ਲਾ ਤੇ।
ਇਹ ਹੁਣ ਕਿੱਥੇ ਜਾਣੇ ਇੰਨੇ ਨਟ? ਇੰਨੇ ਲੱਗਣੇ ਨੇ ਇਹਨੂੰ।
ਆ ਲੱਗਣੇ।
ਆ ਸਮਾਨ ਦਾ ਸਵਾਰ ਦੀ ਪਾ ਦੀ।
ਉਹਨਾਂ ਨਟ ਨਹੀਂ ਛੱਡਾ ਦੇ।
ਕਿੰਨਾ ਨੇ? ਨਹੀਂ, ਨਟ ਤਾਂ ਹਾਰੇ ਗਏ, ਤੂੰ ਲੇਟ ਹੋ ਗਿਆ, ਪਤਾ ਨਹੀਂ ਕਿੱਥੇ ਰਿਹਾ ਇੰਨੇ ਦਿਨ। ਤੂੰ ਨਾ ਕਿਤੇ ਜਾਂਦਾ ਤੇ।
ਚਲਾ ਬੂਟੇ।
ਬੂਟੇ ਦੀ ਗੱਲ ਸੁਣ ਪੰਮ ਦੀ। ਗੋਰੀ, ਵਾੜਾ ਵਿੱਚ ਪੇਕ ਲਈ ਜਾ, ਖੋਲ ਕੇ ਆਈਂ।
ਕੀ?
ਉਹ ਵਿੱਚੋਂ ਕੱਢ ਕੇ ਆਈਂ ਗੰਦ।
ਕਿਹੜਾ?